ਐ ਨਾ ਕਰੋ,
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫਿਰੋਜ਼ਪੁਰ ਫੇਰੀ ਤੋਂ ਬਾਅਦ ਕਿਸਾਨਾਂ ਤੇ ਪਰਚੇ ਜਿਹੜੇ ਆ ਉਹ ਦਰਜ ਕੀਤੇ ਗਏ ਸਨ, ਜਿਸ ਦੇ ਵਿਰੋਧ ਵਿੱਚ ਅੱਜ ਫਿਰੋਜ਼ਪੁਰ ਦੇ ਐਸਐਸਪੀ ਦਫ਼ਤਰ ਦੇ ਬਾਹਰ ਇੱਕ ਵੱਡਾ ਇਕੱਠ ਜਿਹੜਾ ਉਹ ਕੀਤਾ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਐਸਐਸਪੀ ਦਫ਼ਤਰ ਦੇ ਬਾਹਰ ਦੀਆਂ ਹਨ, ਜਿੱਥੇ ਵੱਡੀ ਗਿਣਤੀ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਆ ਉਹ ਪਹੁੰਚੇ ਹੋਏ ਆ।
ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਭੀੜ ਲਾਈ ਬੈਠੇ ਸਾਰਿਆਂ ਨੂੰ ਚਾਹ
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਅਹ, ਫਿਰੋਜ਼ਪੁਰ ਦੇ
ਆਪਣੀ ਹਮਾਇਤ ਤੋਂ ਵੱਖ-ਵੱਖ
ਦਫ਼ਤਰ ਦੇ ਬਾਹਰ ਦੀਆਂ ਹਨ।
ਉਹਨਾਂ ਦੇ ਵਿਚਾਰ ਸੁਣੋ।
ਅੱਜ ਅਹ, ਕਿਸਾਨ ਜਥੇਬੰਦੀਆਂ ਵੱਲੋਂ ਵੱਡਾ ਇਕੱਠ ਜਿਹੜਾ ਉਹ ਕੀਤਾ ਗਿਆ।
ਪ੍ਰਧਾਨ ਜੀ ਇੱਧਰ ਦੀ
ਤਾਂ ਦੇਖ ਸਕਦੇ ਹੋ ਵੱਡੇ ਕਾਫਲੇ ਲੈ ਕੇ ਕਿਸਾਨ ਜਿਹੜੇ ਆ ਉਹ ਇੱਥੇ ਪਹੁੰਚੇ ਹੋਏ ਆ।
ਆਸ ਪਾਸੇ ਦੀ ਜਾਓ ਸਾਰੇ ਲੋਕਾਂ ਨੂੰ ਬੇਨਤੀ ਵੀ ਇੱਧਰ
ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸਾਨਾਂ ਨਾਲ।
ਵੱਡਾ ਜਥਾ ਆਇਆ, ਸਾਰਿਆਂ ਨੂੰ ਬੇਨਤੀ
ਕੀ ਲੋੜ ਪੈ ਗਈ ਕਿ ਅੱਜ ਐਸਐਸਪੀ ਦਫ਼ਤਰ ਦਾ ਬੂਹਾ ਮੱਲਣਾ ਪੈ ਰਿਹਾ?
ਹਾਂ, ਵੇਖੋ ਜੀ, ਦੋ ਹਜ਼ਾਰ ਬਾਈ ਦੇ ਵਿੱਚ ਮੋਦੀ ਸਾਹਿਬ ਰੈਲੀ ਕਰਨ ਆ ਰਹੇ ਸੀ ਫਿਰੋਜ਼ਪੁਰ, ਤਾਂ ਉਸ ਸਮੇਂ ਕਿਸਾਨਾਂ ਨੇ ਵਿਰੋਧ ਕੀਤਾ, ਕਿਉਂਕਿ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੰਦੋਲਨ ਦੀਆਂ ਮੰਗਾਂ ਸੀ, ਤਾਂ ਅਸੀਂ ਮੰਗ ਪੱਤਰ ਵਿਸ਼ਵਾਸ ਦਿੱਤਾ ਕਿ ਉਹ ਮੰਨੀਆਂ ਨਹੀਂ ਗਈਆਂ ਸੀ। ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਦਾ ਸੱਦਾ ਦਿੱਤਾ ਗਿਆ। ਅਸੀਂ ਉਸ ਦਿਨ ਵਿਰੋਧ ਕਰ ਰਹੇ ਸੀ, ਉਹ ਆਪਦੇ ਇੱਥੇ ਰੈਲੀ ਕਰਨ ਆ ਰਹੇ ਸੀ, ਤਾਂ ਅਸੀਂ ਸੜਕਾਂ ਤੇ ਵਿਰੋਧ ਕੀਤਾ। ਉਹਨਾਂ ਦੀ ਰੈਲੀ ਭਰੀ ਨਹੀਂ ਗਈ ਉਸ ਦਿਨ। ਤਾਂ ਜਿਹੜਾ ਰੈਲੀ ਨਾ ਭਰਨ ਦਾ ਕਾਰਨ, ਜਿਹੜਾ ਗੁੱਸਾ ਮੋਦੀ ਸਾਹਿਬ ਦਾ, ਉਹ ਸਾਡੇ ਕਿਸਾਨਾਂ ਤੇ ਕੱਢਿਆ ਗਿਆ ਕਿ ਇਹਨਾਂ ਨੇ ਤਾਂ ਮੋਦੀ ਸਾਹਿਬ ਨੇ ਕਿਹਾ ਕਿ ਮੈਨੂੰ ਮਾਰ ਦੇਣਾ ਸੀ। ਤਾਂ ਇਹ ਪ੍ਰਸ਼ਾਸਨ ਵੀ ਕਮਲਾ ਜਿਹੜਾ ਸਾਡੇ ਤੇ ਪਰਚੇ ਕੱਟਦੇ ਨੇ, ਜਦੋਂ ਕਿ ਉਹਨਾਂ ਤੋਂ ਡੇਢ ਕਿਲੋਮੀਟਰ ਤੋਂ ਪਿੱਛੇ ਗੱਡੀਆਂ ਮੁੜ ਗਈਆਂ। ਸਾਨੂੰ ਜਿਹੜਾ ਅਸੀਂ ਇੱਥੇ ਡੀਸੀ ਦਫ਼ਤਰ ਆ ਕੇ ਪੁਤਲਾ ਸਾੜਨਾ ਸੀ ਮੋਦੀ ਸਰਕਾਰ ਦਾ, ਤਾਂ ਸਾਨੂੰ ਉੱਥੇ ਬਹਾਲਿਆ ਗਿਆ ਪਿਆਰਿਆਂ ਨੇ ਜਿਹੜਾ ਪੁਲ ਉਹਦੇ ਉੱਤੇ ਰੋਕ ਕੇ ਵੀ ਤੁਸੀਂ ਅੱਗੇ ਨਹੀਂ ਜਾਣਾ। ਜੇ ਅਸੀਂ ਉੱਥੋਂ ਆ ਜਾਂਦੇ, ਅਸੀਂ ਇੱਥੇ ਡੀਸੀ ਦਫ਼ਤਰ ਆਉਣਾ ਸੀ, ਉਹਨਾਂ ਦੀ ਰੈਲੀ ਜਿਹੜੀ ਪਿੱਛੇ ਆ ਉਹ ਉੱਥੇ ਆਪਦਾ ਆ ਸਕਦੇ ਸੀ। ਪਰ ਸਾਰਾ ਕੋਈ ਪਲੈਨਿੰਗ ਤਹਿਤ ਕਰਕੇ ਸਾਰਾ ਬਲੇਮ ਕਿਸਾਨਾਂ ਦੇ ਸਿਰ ਮੜ੍ਹਿਆ ਜਾ ਰਿਹਾ ਹੈ। ਔਰ ਅਗਲੀ ਗੱਲ ਇਹ ਸਾਨੂੰ ਲੱਗ ਰਹੀ ਹੈ ਕਿ ਇਕੱਲਾ ਜਿਹੜਾ ਇਹੀ ਨਹੀਂਗਾ, ਇਹ ਅਗਲਾ ਵਿਰੋਧ ਹੈ ਜਿਹੜਾ ਕਿ ਕਿਸਾਨ ਸੰਯੁਕਤ ਕਿਸਾਨ ਮੋਰਚਾ ਜਿਹੜੇ ਲੜਾਈ ਲੜ ਰਿਹਾ ਹੈ, ਉਹਦੇ 'ਚ ਜਿਹੜਾ ਮੋਦੀ ਸਰਕਾਰ ਲਗਾਤਾਰ ਦੇਸ਼ ਨੂੰ ਵੇਚ ਰਹੀ ਹੈ, ਦੇਸ਼ ਦੇ ਮਾਲ ਖਜ਼ਾਨੇ ਵੇਚ ਰਹੀ ਹੈ, ਤਾਂ ਉਹ ਉਹਦਾ ਜਿਹੜਾ ਰੋਕ ਬਣ ਰਿਹਾ ਇੱਕ, ਉਹ ਸੰਯੁਕਤ ਕਿਸਾਨ ਮੋਰਚਾ ਬਣ ਰਿਹਾ ਔਰ ਉਸ ਲੀਡ ਕਰ ਰਹੇ ਨੇ ਜਿਹੜੇ ਲਗਾਤਾਰ ਉਹਨਾਂ ਦੇ ਪਰਚੇ ਕਰਕੇ ਜੇਲ੍ਹਾਂ ਡੱਕ ਕੇ ਕਿ ਉਹ ਵਿਰੋਧ ਰੋਕਿਆ ਜਾਵੇ ਔਰ ਸਾਰੇ ਦਾ ਸਾਰਾ ਦੇਸ਼ ਜਿਹੜਾ ਕਾਰਪੋਰੇਟਾਂ ਦੇ ਹਵਾਲੇ ਕੀਤਾ ਜਾਵੇ। ਗੱਲ ਉਧਰ ਨੂੰ ਵਧ ਰਹੀ ਹੈ, ਉਸ ਅਹ, ਕਰਕੇ ਜਿਹੜਾ ਕਿ ਇਹ ਪਰਚੇ ਰੱਦ ਕੀਤੇ ਜਾਣ, ਦੇਸ਼ ਵੇਚਣਾ ਬੰਦ ਕੀਤਾ ਜਾਵੇ। ਇਸ ਕਰਕੇ ਅਸੀਂ ਐਸਐਸਪੀ ਦਫ਼ਤਰ ਘੇਰ ਕੇ ਬੈਠੇ ਆ ਕਿ ਤਿੰਨ ਸੌ ਸੱਤ ਦੇ ਜਿਹੜੇ ਬਿਲਕੁਲ ਝੂਠੇ ਪਰਚੇ ਕੀਤੇ ਗਏ ਨੇ। ਅਹ, ਕਿਸੇ ਨੇ ਵੀ ਮੋਦੀ ਸਰਕਾਰ ਦਾ ਕੋਈ ਮਨਸ਼ਾ ਨਹੀਂ ਸੀ ਆਪਦਾ ਪ੍ਰਦਰਸ਼ਨ ਕਰਨਾ, ਸਾਡਾ ਰਾਈਟ ਹੈ, ਸੰਵਿਧਾਨਕ ਅਧਿਕਾਰ ਹੈ, ਉਹੀ ਅਸੀਂ ਕਰ ਰਹੇ ਹਾਂ। ਸੋ ਇਸ ਲਈ ਇਹ ਝੂਠੇ ਪਰਚੇ ਅਸੀਂ ਕਹਿ ਰਹੇ ਹਾਂ ਕਿ ਰੱਦ ਕੀਤੇ ਜਾਣ ਜਿਹੜੇ ਸਾਡੇ ਕਿਸਾਨਾਂ ਦੇ ਪੱਚੀ ਤੀਹ ਕਿਸਾਨਾਂ ਦੇ ਕੀਤੇ ਨੇ। ਔਰ ਉਸ ਤੋਂ ਵੀ ਅਗਲੀ ਗੱਲ ਜਿਹੜੀ ਕਿ ਸੰਗੀਨ ਧਾਰਾਵਾਂ ਲਾਈਆਂ ਗਈਆਂ ਨੇ ਤਿੰਨ ਸੌ ਸੱਤ, ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਜਿਹੜੀਆਂ ਅਸੀਂ ਜਾਣਦੇ ਵੀ ਨਹੀਂ। ਤਾਂ ਸਾਡੇ ਕਿਸਾਨਾਂ ਦਾ ਕੋਈ ਮਨਸ਼ਾ ਨਹੀਂ ਸੀ ਪ੍ਰਧਾਨ ਮੰਤਰੀ ਨੂੰ ਮਾਰਨ ਦਾ, ਇਸ ਲਈ ਅਸੀਂ ਕਹਿ ਰਹੇ ਹਾਂ ਕਿ ਪਰਚੇ ਜਿਹੜੇ ਰੱਦ ਕੀਤੇ ਜਾਣ ਜੀ।
ਪ੍ਰਧਾਨ ਮੰਤਰੀ ਨੂੰ
ਤਾਂ ਬਿਲਕੁਲ ਸਾਡੇ ਨਾਲ ਹੋਰ ਵੀ ਕਿਸਾਨ ਮੌਜੂਦ ਆ।
ਪਰ ਹੈਰਾਨੀ ਦੀ
ਬੀਜੇਪੀ ਕਹਿੰਦੀ ਦਿੱਲੀ ਤੋਂ ਬਾਅਦ ਪੰਜਾਬ ਜਿੱਤਣ ਦੀ ਵਾਰੀ ਆ।
ਹਾਂਜੀ,
ਬੀਜੇਪੀ ਕਹਿੰਦੀ ਦਿੱਲੀ ਤੋਂ ਬਾਅਦ ਪੰਜਾਬ ਜਿੱਤਣ ਦੀ ਵਾਰੀ ਆ।
ਦੇਖੋ, ਉਹ ਰਾਜਨੀਤਿਕ ਪਾਰਟੀ ਹੈ, ਉਹਨੇ ਵੱਖ-ਵੱਖ ਸਟੇਟਾਂ ਨੂੰ ਜਿੱਤਣ ਦੀ ਕੋਸ਼ਿਸ਼ ਕਰਨੀ ਹੈ, ਉਹ ਕਰਨਗੇ, ਪਰ ਪੰਜਾਬ ਜਿਹੜਾ ਹੈ, ਪੰਜਾਬ ਹਮੇਸ਼ਾ ਬਾਗੀ ਰਿਹਾ ਉਹਨਾਂ ਤਾਕਤਾਂ ਤੋਂ ਜਿਹੜੀਆਂ ਪੰਜਾਬ ਨੂੰ ਦਬਾਉਣਾ ਚਾਹੁੰਦੀਆਂ ਨੇ। ਉਹ ਚਾਹੇ ਬਾਹਰੀ ਹਮਲੇ ਹੋਣ, ਚਾਹੇ ਅੰਗਰੇਜ਼ ਹੋਣ, ਚਾਹੇ ਕਾਂਗਰਸ ਦੇ ਵੀ ਹਮੇਸ਼ਾ ਕੋਸ਼ਿਸ਼ ਕਰਦੀ ਰਹੀ ਹੈ। ਬੀਜੇਪੀ ਜੇਕਰ ਪੰਜਾਬ 'ਚ ਸਰਕਾਰ ਬਣਾ ਵੀ ਲਵੇ ਤਾਂ ਵੀ ਪੰਜਾਬ ਦੇ ਬਾਗੀ ਤੇਵਰਾਂ ਨੂੰ ਦਬਾ ਨਹੀਂ ਸਕਦੇ, ਕਿਉਂਕਿ ਪੰਜਾਬੀਆਂ ਨੂੰ ਇੱਕੋ ਤਰੀਕੇ ਨਾਲ ਸ਼ਾਂਤ ਕੀਤਾ ਜਾ ਸਕਦਾ, ਜਾਂ ਤਾਂ ਉਹਨਾਂ ਦੇ ਹੱਕ ਦਿੱਤੇ ਜਾਣ ਜਾਂ ਫਿਰ ਉਹ ਇਹਨਾਂ ਦੇ ਸਟੇਟ ਦੇ ਖਿਲਾਫ ਲੜਨਗੇ। ਸੋ ਜਿਹੜੀਆਂ ਬੀਜੇਪੀ ਆ, ਉਹਨੂੰ ਚਾਹੀਦਾ ਹੈ ਵੀ ਜੇ ਉਹ ਪੰਜਾਬ ਨੂੰ ਜਿੱਤਣਾ ਚਾਹੁੰਦੀ ਤਾਂ ਪੰਜਾਬ ਦੇ ਲੋਕਾਂ ਦੀਆਂ ਮੰਗਾਂ ਪੂਰੀਆਂ ਕਰੇ, ਪੰਜਾਬ ਦਾ ਜਿਹੜਾ ਫੈਡਰਲ ਸਿਸਟਮ ਆ, ਪੰਜਾਬ ਦੇ ਅਧਿਕਾਰ ਉਹਨੂੰ ਦੇਵੇ ਤੇ ਪੰਜਾਬੀ welcome ਕਰ ਦੇਣਗੇ। ਪਰ ਜੇ ਉਹ ਕਹਿਣ ਵੀ ਬੜੀਆਂ ਚਲਾਕੀਆਂ ਨਾਲ, ਹੇਰਾ ਫੇਰੀਆਂ ਨਾਲ, ਧੱਕੇ ਨਾਲ ਪੰਜਾਬ ਨੂੰ ਜਿੱਤ ਕੇ ਇੱਥੋਂ ਦੇ ਲੋਕਾਂ ਨੂੰ ਦਬਾ ਲਾਂਗੇ ਤੇ ਉਸ ਤੋਂ ਬਾਅਦ ਸਾਰੇ ਦੇਸ਼ ਨੂੰ ਦਬਾਉਣਾ ਸੌਖਾ ਹੈ। ਇਹ ਬੀਜੇਪੀ ਦੀ ਮਨਸ਼ਾ ਜਿਹੜੀ ਕਾਮਯਾਬ ਨਹੀਂ ਹੋਊਗੀ। ਪੰਜਾਬ ਦੇ ਲੋਕ ਲਗਾਤਾਰ ਪਹਿਲੀਆਂ ਸਰਕਾਰਾਂ ਖਿਲਾਫ ਵੀ ਲੜਦੇ ਰਹੇ, ਬੀਜੇਪੀ ਦੇ ਖਿਲਾਫ ਵੀ ਲਗਾਤਾਰ ਲੜਦੇ ਰਹਿਣਗੇ।
ਦੀ ਕੋਸ਼ਿਸ਼ ਕਰਦਾ।
ਬਿਲਕੁਲ, ਹਾਲਾਤ ਜਿਹੜੇ ਆ ਕਿਸਾਨ ਰਹਿਣਗੇ।
ਪਰ ਇਸ ਸਮੇਂ ਦੇ ਉਹਨੂੰ ਕਾਲੀਆਂ ਝੰਡੀਆਂ ਉਹਨਾਂ ਵਿਰੋਧ ਕਰਨ ਵਾਸਤੇ ਵੀ ਬਹੁਤ ਦੂਰ ਜਥਾ ਖੜਾ ਹੋ ਜਾਂਦਾ।
ਤਸਵੀਰਾਂ ਤੁਸੀਂ ਫਿਰੋਜ਼ਪੁਰ ਐਸਐਸਪੀ ਬਾਹਰ ਦੀਆਂ ਹਨ ਸਾਡੇ ਨਾਲ।
ਪਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹਨਾਂ ਕਿਸਾਨਾਂ ਤੋਂ ਖਤਰਾ ਪਿਆ।
ਅਹ ਪ੍ਰਧਾਨ ਜੀ, ਧਰਨਾ ਦਿੱਤਾ ਜਾ ਰਿਹਾ, ਕੀ ਲੋੜ ਪੈ ਗਈ ਕਿ ਅੱਜ ਐਸਐਸਪੀ ਦਫ਼ਤਰ ਦਾ ਬੂਹਾ ਮੱਲਣਾ ਪੈ ਰਿਹਾ?
ਦੋ ਹਜ਼ਾਰ ਵੀਹ
ਅਸਲ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਲੋਕਾਂ ਨੇ ਬੜੀ ਇਮਾਨਦਾਰ ਸਰਕਾਰ ਚੁਣਨ ਦੀ ਗਲਤੀ ਕਰ ਲਈ ਆ, ਉਹ ਸਰਕਾਰ ਦੀ ਨਲਾਇਕੀ ਆ, ਕਿਉਂਕਿ ਤਿੰਨ ਸੌ ਸੱਤ ਉਦੋਂ ਲੱਗਦੀ ਆ ਜਦੋਂ ਕੋਈ ਲਹੂ ਵਗਿਆ ਹੋਵੇ, ਕੋਈ ਮੈਡੀਕਲ ਰਿਪੋਰਟ ਹੋਵੇ। ਮਤਲਬ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ, ਦੋ ਹਜ਼ਾਰ ਬਾਈ ਚ ਪੰਜ ਜਨਵਰੀ ਨੂੰ ਮੋਦੀ ਜੀ ਆਏ ਔਰ ਉਹਨਾਂ ਦੀਆਂ ਕੁਰਸੀਆਂ ਖਾਲੀ ਤੋਂ ਵਾਪਸ ਮੁੜ ਗਏ, ਰਸਤੇ ਦੇ ਵਿੱਚ ਮੁੜ ਕੇ ਕਿਸੇ ਨੇ ਘੇਰਿਆ ਨਹੀਂ, ਕਿਸੇ ਨੇ ਕੋਈ ਹੁਟਿੰਗ ਨਹੀਂ ਕੀਤੀ, ਕਿਸੇ ਇੱਟ ਰੋੜਾ ਨਹੀਂ ਮਾਰਿਆ।
ਇਹਨਾਂ ਬਾਰਡਰ
ਉਹਦੇ ਬਾਵਜੂਦ ਉਹਨਾਂ ਨੇ ਜਾ ਕੇ ਜਦੋਂ ਦਿੱਲੀ ਦੇ ਵਿੱਚ ਇਹ ਬਿਆਨ ਜਾਰੀ ਕੀਤਾ ਵੀ ਚੰਨੀ ਨੂੰ ਮ- ਪ- ਮੁੱਖ ਮੰਤਰੀ ਨੂੰ ਸੁਨੇਹਾ ਦੇ ਦਿਓ ਮੈਂ ਬਚ ਕੇ ਆ ਗਿਆ ਵਾਂ, ਤੇ ਚੰਨੀ ਜੀ ਦਾ ਇਹ ਬਿਆਨ ਸੀਗਾ ਕਿ ਬਚ ਕੇ ਤਾਂ ਜੇ ਕਿਸੇ ਨੇ ਕੋਈ ਗੱਲ ਪਿਆ ਹੋਵੇ ਤੇ ਫੇਰ ਵਾ। ਮਤਲਬ ਤੁਸੀਂ ਆਪਣੀ ਜਿਹੜੀ ਕਮਜ਼ੋਰੀ, ਜਿਹੜੀ ਤੁਹਾਡੀ ਰੈਲੀ ਨਹੀਂ ਕਾਮਯਾਬ, ਉਹ ਤੋਂ ਗਏ ਜੀ। ਉਹਨਾਂ ਨੇ ਕਹੀ ਨਹੀਂ ਕੀਤਾ। ਜਦੋਂ ਭਗਵੰਤ ਮਾਨ ਸਰਕਾਰ ਆ ਗਈ, ਦਬਾਅ ਤਹਿਤ ਜੁਰਮ ਦੇ ਵਿੱਚ ਵਾਧਾ ਕਰਾ ਕੇ ਛੁਪਾ ਕੇ ਰੱਖ ਛੱਡਿਆ ਵਾ। ਦੋ ਸੌ ਤਿਰਾਸੀ ਦੇ ਵਿੱਚ ਜ਼ਮਾਨਤਾਂ ਕਰਵਾ ਲਈਆਂ ਸੀ ਕਿਸਾਨਾਂ ਨੇ, ਅਨਨੋਨ ਸੀ। ਹੁਣ ਪੱਚੀ ਬਾਈ ਨੇਮ ਕਰਕੇ ਜਿਹੜੇ ਵਾਰੰਟ ਕੱਢੇ ਆ, ਉਹ ਤਿੰਨ ਸੌ ਸੱਤ ਦੇ ਵਾਰੰਟ ਵਾ, ਉਹਨਾਂ ਦੇ ਧਰਨਾ ਵਾ। ਸਾਰੀਆਂ ਜਥੇਬੰਦੀਆਂ ਨੇ ਪੂਰਾ ਸਹਿਯੋਗ ਕੀਤਾ ਵਾ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਇਸ ਤਰ੍ਹਾਂ ਹੀ ਜਥੇਬੰਦਕ ਪਰਿਵਾਰਾਂ ਦੇ ਉੱਤੇ ਪਰਚੇ ਜਿਹੜੇ ਆ ਉਹ ਲਗਾਤਾਰ ਕੀਤੇ ਜਾ ਰਹੇ ਆ। ਇਸ ਕਰਕੇ ਅੱਜ ਵਾਲਾ ਜਿਹੜਾ ਧਰਨਾ ਵਾ, ਇਹ ਇੱਕ ਚੇਤਾਵਨੀ ਆ। ਅਸੀਂ ਕਹਾਂਗੇ ਵੀ ਜੇ ਇਹਨੂੰ ਪੰਜਾਬ ਦੀ ਸਰਕਾਰ ਮੰਨਦੀ ਆ ਚੇਤਾਵਨੀ ਨੂੰ, ਤੇ ਫਿਰ ਇਹ ਜਲਦੀ ਤੋਂ ਜਲਦੀ ਪਰਚਾ ਜਿਹੜਾ ਉਹ ਰੱਦ ਕਰਕੇ ਲੋਕਾਂ ਨੂੰ ਰਾਹ ਦਿੱਤੀ ਜਾਣੀ ਚਾਹੀਦੀ ਆ ਔਰ ਅੱਗੇ ਤੋਂ ਇਹੋ ਜਿਹੀਆਂ ਕਾਰਵਾਈਆਂ ਨਾ ਹੋਣ। ਭਗਵੰਤ ਮਾਨ ਨੂੰ ਪੰਜਾਬ ਦੇ ਪੁੱਤਰ, ਦੇਸ਼ ਦੇ, ਇਹ ਖਿੱਤੇ ਦੇ ਬਣ ਕੇ ਸੋਚਣਾ ਚਾਹੀਦਾ ਵਾ। ਐਦਾਂ ਦੀ ਜਿਹੜੀ ਕਾਰਵਾਈ ਕਰਕੇ ਲੋਕਾਂ ਨੂੰ ਵਾਹਣੇ ਵਾਹਣ ਪਾਈ ਫਿਰਨਾ, ਇਹਦੀ ਅਸੀਂ ਸਖਤ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ ਤੇ ਅੱਜ ਅਸੀਂ ਹਮਾਇਤ ਤੇ ਆਏ ਹਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ। ਔਰ ਜਿੱਦਣ ਵੱਡਿਆਂ ਇਕੱਠਾਂ ਦੀ ਲੋੜ ਹੋਈ, ਉਦਣ ਫਿਰੋਜ਼ਪੁਰ ਦੇ ਸਾਰੇ ਬਾਜ਼ਾਰ ਲੋਕਾਂ ਦਾ ਭਾਰ ਨਹੀਂ ਝੱਲ ਸਕਣਗੇ।
ਬਲਦਾਂ ਨਾਲ ਹਲ ਵਾਹ ਕੇ
ਤਾਂ ਬਿਲਕੁਲ ਅਹ, ਅਗਰ ਪਰਚੇ ਕੈਂਸਲ ਨਾ ਹੋਏ ਤਾਂ ਵੱਡੇ ਪੱਧਰ ਤੇ ਪੰਜਾਬ ਭਰ ਵਿੱਚ ਸੰਘਰਸ਼ ਵਿੱਢਣ ਦੀ ਜਿਹੜੀ ਗੱਲ ਹੈ
ਭੀਖ ਮੰਗੇ
ਆਖੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਤਸਵੀਰਾਂ ਤੁਸੀਂ ਦੇਖ
ਸਾਡੇ ਪੂਰੇ ਦੇਸ਼ ਦਾ ਅੰਨਦਾਤਾ ਆਪਣੇ ਹੱਥੀਂ ਮਿਹਨਤ ਕਰਕੇ
ਵੱਡੇ ਕਾਫਲਿਆਂ ਵਿੱਚ ਉਹ ਪਹੁੰਚੀਆਂ ਹੋਈਆਂ, ਗੱਲਬਾਤ ਕਰ ਲੈਂਦੇ ਆ।
ਕੀਤਾ ਹੋਇਆ
ਜਿਹੜੇ ਕਿਸਾਨਾਂ ਤੇ ਪਰਚੇ ਜਿਹੜੇ
ਦੁਨੀਆ ਦੇ ਮੂੰਹ ਚ ਪਾਇਆ।
ਬਿਲਕੁਲ ਜੀ, ਇਹ ਤਾਂ ਆਪਾਂ ਨੂੰ ਪਤਾ ਹੀ ਆ, ਡੇਢ ਸਾਲ ਲੰਬਾ ਅੰਦੋਲਨ ਆਪਾਂ ਲੜ ਕੇ ਆਏ ਸੀ। ਜਿਹੜੀਆਂ ਮੰਗਾਂ ਮੰਨ ਲਈਆਂ ਗਈਆਂ ਸੀ, ਉਹਨਾਂ ਦੇ ਰੋਸ ਪ੍ਰਦਰਸ਼ਨ ਵਜੋਂ ਕਿ ਉਹ ਹਜੇ ਜਾਰੀ ਨਹੀਂ ਕੀਤੀਆਂ ਗਈਆਂ। ਆਪਾਂ ਡੀਸੀ ਦਫ਼ਤਰ ਆਪਦਾ ਮੰਗ ਪੱਤਰ ਦੇਣ ਆ ਰਹੇ ਸੀ, ਪ੍ਰਸ਼ਾਸਨ ਵਜੋਂ ਰੋਕਣ ਤੇ ਆਪਾਂ ਜਿੱਥੇ ਜਿੱਥੇ ਮਤਲਬ ਉਹਨਾਂ ਨੇ ਆਪਾਂ ਨੂੰ ਰੋਕਿਆ, ਆਪਾਂ ਉੱਥੇ ਹੀ ਬੈਠ ਗਏ। ਪਰ ਜਦੋਂ ਮੋਦੀ ਸਾਹਿਬ ਨੂੰ ਇਹ ਪਤਾ ਲੱਗਿਆ ਕਿ ਫਿਰੋਜ਼ਪੁਰ ਕੋਈ ਇਕੱਠ ਹੋਇਆ ਹੀ ਨਹੀਂ, ਉਹਨਾਂ ਨੇ ਚਾਲ ਚੱਲੀ, ਕਿਉਂਕਿ ਜਿਹੜੇ ਕਿਸਾਨ ਡੇਢ ਕਿਲੋਮੀਟਰ ਦੂਰ ਬੈਠੇ ਸੀ, ਉਹਨਾਂ ਨੂੰ ਪਤਾ ਹੀ ਨਹੀਂ ਕਿ ਕਦੋਂ ਮੋਦੀ ਸਾਹਿਬ ਆਏ ਤੇ ਕਦੋਂ ਮੁੜ ਗਏ। ਔਰ ਤਿੰਨ ਸੌ ਸੱਤ ਜਿਹੜੀ ਉਹ ਅੱਜ ਲਾਉਣੀ, ਇਹਨਾਂ ਦਿਨਾਂ ਚ ਲਾਉਣੀ, ਜਦੋਂ ਸ਼ੰਭੂ ਤੇ ਖਨੌਰੀ ਪੂਰੇ ਸਿਖਰਾਂ ਤੇ ਚੱਲ ਰਿਹਾ। ਪਰ ਕੋਈ ਗੱਲ ਨਹੀਂ, ਸਰਕਾਰਾਂ ਆਪਦੇ ਰੋਹ 'ਚ ਨੇ ਤੇ ਲੋਕਾਂ ਦਾ ਰੋਹ ਅਜੇ ਦੱਸਦਾ ਕਿ ਤਿੰਨ ਸੌ ਸੱਤ ਲੋਕਾਂ ਤੋਂ ਵੱਡੀ ਨਹੀਂ ਹੁੰਦੀ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਅਹ, ਕਿਸਾਨ ਜਥੇਬੰਦੀਆਂ ਦੇ ਅਹ, ਆਗੂ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ। ਤਾਂ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਤੋਂ ਬਾਅਦ ਜਿਹੜੇ ਕਿਸਾਨਾਂ ਦੇ ਪਰਚੇ ਦਰਜ ਕੀਤੇ ਗਏ ਸਨ, ਉਸ ਦੇ ਵਿਰੋਧ ਵਿੱਚ ਅੱਜ ਐਸਐਸਪੀ ਫਿਰੋਜ਼ਪੁਰ ਦੇ ਬੂਹੇ ਅੱਗੇ ਜਿਹੜਾ ਧਰਨਾ ਉਹ ਲਗਾਇਆ ਹੋਇਆ। ਉਹਨਾਂ ਵੱਲੋਂ ਮੰਗ ਕੀਤੀ ਗਈ ਆ ਕਿ ਅਗਰ ਸਰਕਾਰ ਨੇ ਜਲਦ ਉਹ ਪਰਚੇ ਰੱਦ ਨਾ ਕੀਤੇ ਤਾਂ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਭਰ ਵਿੱਚ ਵੱਡੇ ਪੱਧਰ ਤੇ ਸੰਘਰਸ਼ ਜਿਹੜੇ ਆ ਉਹ ਵਿੱਢੇ ਜਾਣਗੇ। ਫਿਰੋਜ਼ਪੁਰ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ
ਪੰਜਾਬ ਸਰਕਾਰ।